ਸਮਾਣਾ 'ਚ ਢਿੱਲੋਂ ਕਲੋਨੀ ਤੁਸੀਂ ਦੇਖ ਰਹੇ ਹੋ, ਇਸ ਦੇ ਨਜ਼ਦੀਕ ਇੱਕ ਇੱਥੇ ਉਸਾਰੀ ਕੀਤੀ ਜਾ ਰਹੀ ਸੀ, ਜਿਸ ਦੇ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਕਹਿਣਾ ਹੈ ਵੀ ਇਹ ਜ਼ਮੀਨ ਨਗਰ ਕੌਂਸਲ ਦੀ ਹੈ ਔਰ ਇੱਥੇ ਆ ਕੇ ਨਗਰ ਕੌਂਸਲ ਦੇ ਕਰਮਚਾਰੀਆਂ ਵੱਲੋਂ ਜੇਸੀਬੀ ਮਸ਼ੀਨ ਲਾ ਕੇ ਇਹਨੂੰ ਢਾਹ ਦਿੱਤਾ ਗਿਆ ਹੈ। ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਇਹ ਜ਼ਮੀਨ ਵਕਫ ਬੋਰਡ ਤੇ ਕਮੇਟੀ ਦੀ ਜ਼ਮੀਨ ਹੈ ਔਰ ਇਸ ਦੇ ਲਈ ਮੈਂ ਘੋਸ਼ਣਾ ਪੱਤਰ ਨਗਰ ਕੌਂਸਲ ਨੂੰ ਕੁਝ ਸਾਲ ਪਹਿਲਾਂ ਦਿੱਤਾ ਸੀ। ਮੈਂ ਗਰੀਬ ਆਦਮੀ ਹਾਂ, ਮੈਨੂੰ ਥੋੜ੍ਹੀ ਥਾਂ ਬਣਾਉਣ ਦਿੱਤੀ ਜਾਵੇ, ਲੇਕਿਨ ਅੱਜ ਕਰਮਚਾਰੀ ਨੇ ਆ ਕੇ ਇਸ ਜ਼ਮੀਨ ਨੂੰ ਮੇਰੀ ਜਦ ਮੈਂ ਕੁਝ ਬਣਾ ਰਿਹਾ ਸੀ, ਫਰਸ਼ ਵਗੈਰਾ ਕੋਈ ਦੀਵਾਰ ਲਾਈ ਹੋਣੀ, ਨੀਂਹ ਭਰੀ ਹੋਣੀ, ਉਹ ਜੇਸੀਬੀ ਰਾਹੀਂ ਢਾਹ ਦਿੱਤੀ ਗਈ ਹੈ। ਔਰ ਇਸ ਮਾਮਲੇ ਦੇ ਵਿੱਚ ਨਗਰ ਕੌਂਸਲ ਅਧਿਕਾਰੀਆਂ ਵੱਲੋਂ ਕਿਹਾ ਵੀ ਸ਼ਹਿਰ ਦੇ ਵਿੱਚ ਕੋਈ ਨਜਾਇਜ਼ ਕਬਜ਼ੇ ਕਰੇਗਾ ਉਸ ਦੇ ਖਿਲਾਫ ਸਾਡੀ ਮੁਹਿੰਮ ਜਾਰੀ ਰਹਿਣੀ ਹੈ।
ਹਾਂਜੀ, ਇਹ ਵਕਫ ਬੋਰਡ ਦੀ ਤੇ ਕਮੇਟੀ ਦੀ ਸਾਂਝੀ ਹੈ ਜੀ।
ਅੱਛਾ।
ਸਾਂਝੀ ਵੱਟ ਆਉਂਦੀ ਹੈ।
ਹਾਂ।
ਥੋੜਾ ਖੁੰਝਾ ਹੁੰਦਾ ਸੀ।
ਅੱਛਾ।
ਮੈਂ 10 ਸਾਲ ਹੋ ਗਏ ਨੇ ਘੋਸ਼ਣਾ ਪੱਤਰ ਦਿੱਤਾ ਕਮੇਟੀ 'ਚ।
ਪਰਲੇ ਪਾਸੇ ਹੋ ਗਿਆ, ਅੱਗੇ ਸੁਣੋ, ਹਾਂ।
ਤੇ ਮੈਂ ਆਖਿਆ ਜੀ ਜੋ ਤੁਹਾਡਾ ਮੁਆਵਜ਼ਾ ਬਣੇਗਾ, ਜੋ ਤੁਸੀਂ ਰੇਟ ਕੱਢੋਗੇ, ਇੰਨਾ ਕੁ ਮਰਲਾ ਥਾਂ ਤੇ ਤੁਸੀਂ ਪਾਣ ਨਹੀਂ ਲੱਗੇ ਆਗੇ। ਤੇ ਲੋਕਾਂ ਨੇ ਕੋਠੀਆਂ ਪਈਆਂ ਨੇ ਕਮੇਟੀ ਥਾਂ 'ਚ। ਤੇ ਮੈਂ ਆਖਿਆ ਜੀ, ਮੈਂ ਬੇਨਤੀ ਕੀਤੀ ਉਹਨਾਂ ਅੱਗੇ ਵੀ ਤੁਸੀਂ ਢਾਓ ਨਾ, ਮੈਂ ਗਰੀਬ ਬੰਦਾ।
ਤੁਸੀਂ ਘੋਸ਼ਣਾ ਪੱਤਰ ਕਦੋਂ ਦਿਆ ਸੀ?
10 ਸਾਲ ਹੋ ਗਏ ਨੇ ਜੀ।
ਅੱਛਾ, ਵੀ ਮੈਨੂੰ ਤੁਹਾਡੇ ਕੋਲ ਰਹਿਣ ਨੂੰ।
ਹਾਂ, ਜਿੱਦਣ ਮੈਂ ਕਬਜ਼ਾ ਕੀਤਾ ਕਮੇਟੀ ਇਹ ਪੈਲੀ ਦਾ, ਮੇਰੇ ਨਾਲ ਵਕਫ ਬੋਰਡ ਦੀ ਪੈਲੀ ਸੀ, ਮੈਂ ਉਹ ਪੈਲੀ ਦਾ ਮਾਲਕ ਹਾਂ।
ਅੱਛਾ, ਤੁਸੀਂ ਵਕਫ ਬੋਰਡ ਦੀ ਮਾਲਕੀ ਹੈ ਤੁਹਾਡੀ?
ਹਾਂ।
ਅੱਛਾ,
ਤੇ ਕਮੇਟੀਆਂ ਥੋੜਾ ਖੁੰਝਾ ਨਿਕਲਦਾ, ਮੈਂ ਕਿਹਾ ਜੀ ਨਿਸ਼ਾਨਦੇਹੀ ਕਰਾ ਲਓ, ਜੋ ਤੁਹਾਡਾ ਨਿਕਲਦਾ ਹੋਵੇ ਮੁਆਵਜ਼ਾ ਭਰ ਦਿਆਂ, ਜੋ ਪਾਏਗਾ ਗੌਰਮੈਂਟ ਵੱਲੋਂ।
ਠੀਕ ਹੈ।
ਦੇਖੋ, ਅੱਜ ਤੋਂ 4-5 ਦਿਨ ਪਹਿਲਾਂ ਵੀ ਇੱਥੇ ਸੜਕ ਦੇ ਉੱਤੇ ਕਿਸੇ ਨੇ ਦੁਕਾਨ ਦੇ ਮੂਹਰੇ ਇੱਕ ਥੜਾ ਬਣਾਇਆ ਸੀ, ਸਾਡੇ ਬੰਦੇ ਜਾ ਕੇ ਇਮੀਡੀਏਟਲੀ ਢਾਹ ਕੇ ਆਏ ਨੇ। ਇਸ ਤੋਂ ਪਹਿਲਾਂ ਵੀ ਜਿੱਥੇ ਜਿੱਥੇ ਵੀ ਕੋਈ ਇਨਕਰੋਚਮੈਂਟ ਕਿਸੇ ਨੇ ਕੀਤੀ ਹੈ, ਜਿਵੇਂ ਕੋਈ ਦੁਕਾਨ ਬਣਾ ਲਈ ਸੀਗੀ ਸੁਵਿਧਾ ਕੇਂਦਰ ਕੋਲੇ ਵੀ ਢਾਈ ਆ। ਅੱਜ ਸਵੇਰੇ ਸਾਡੇ ਦਫ਼ਤਰ ਆਫਿਸ 'ਚ ਮੈਨੂੰ ਦੱਸਿਆ, ਜਿੱਥੇ ਸਾਡਾ ਅੰਬੇਦਕਰ ਭਵਨ ਬਣ ਰਿਹਾ ਹੈ, ਉਹਦੇ ਕੋਲ ਕੋਈ ਸੁਖਦੇਵ ਸਿੰਘ ਸਨ of Sita Singh ਕੋਈ ਨਜਾਇਜ਼ ਕਬਜ਼ਾ ਕਰ ਰਿਹਾ ਸਾਡੀ ਕਾਫੀ ਜਗ੍ਹਾ ਤੇ। ਅਸੀਂ ਸਵੇਰੇ ਜੇਸੀਬੀ ਲਾ ਕੇ ਉਹਨੂੰ ਮੌਕੇ ਜਾ ਕੇ ਢਾਹ ਤਾ ਤੇ ਅਸੀਂ ਉਹਦੇ ਖਿਲਾਫ ਲਿਖਤੀ ਕਾਰਵਾਈ ਵੀ ਕਰ ਰਹੇ ਹਾਂ ਵੀ ਅੱਗੇ ਤੋਂ ਵੀ ਇਹੋ ਜਿਹੀ ਅਟੈਂਪਟ ਨਾ ਕਰੇ ਕੋਈ।
ਇਹ ਸਭ ਸ਼ਹਿਰ ਵਿੱਚ ਜਿਹੜੇ ਇਹ ਲੋਕ ਹੈ ਕਬਜ਼ੇ ਕਰ ਰਹੇ ਹੈ, ਇਹਨਾਂ ਦੇ ਖਿਲਾਫ ਕੋਈ ਐਕਸ਼ਨ ਸਖਤ ਲੈਣ ਦੀ ਤੁਹਾਡੇ?
ਹਾਂ, ਬਿਲਕੁਲ, ਮੈਂ ਲਿਖਤੀ ਕਾਰਵਾਈ ਇਸੀ ਕਰਕੇ ਕਰ ਰਿਹਾ। ਪੁਲਿਸ ਕੇਸ ਵੀ ਦਰਜ ਹੋਊਗਾ ਇਨ ਕੇਸ ਇਹ ਦੁਬਾਰਾ ਇਹੋ ਜਿਹੀ ਅਟੈਂਪਟ ਕਰਦੇ ਨੇ ਜਾਂ ਇਹਨਾਂ ਨੇ ਹੁਣ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਇਹਦੇ ਖਿਲਾਫ ਵੀ ਮੈਂ ਇਹਨਾਂ ਦੇ ਖਿਲਾਫ ਲਿਖਤੀ ਕਾਰਵਾਈ ਵੀ ਕਰੂੰਗਾ।
ਠੀਕ ਹੈ ਸਰ, thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।